ਅੱਜ ਐਲੀਵੇਟ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਤੇ ਹੈਲੋ ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਆ ਇਹ ਲੋਕਾਂ ਦੀ ਭਲਾਈ ਵਾਸਤੇ ਵੇਖੋ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡੇਗ ਕੇਗਾ ਸਿਰ 'ਚ ਸੱਟ ਲੱਗੇ ਕੀ ਉਹਦਾ ਨੁਕਸਾਨ ਹੋਏ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ ਹੋ ਰਹੇ ਉਦੋਂ ਦੀ ਮੌਤਾਂ ਦੀ ਦਰ ਘਟੀ ਹੈ ਇਸ ਕਰਕੇ ਰੋਡ ਸੇਫਟੀ ਦੇ ਤਹਿਤ विदाउट ਜਿਹੜੇ ਆ हेलमेट ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ ਅਮਰਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਾਊਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ ਸਰ ਜਾਂ ਪੱਕ ਬਨੇਗਾ ਜਾਂ ਹੈਲਮਟ ਪਾਏਗਾ ਦੋਈ ਚੀਜ਼ਾਂ ਨੇ ਜਾਂ ਬੰਦਾ ਪੱਕ ਬਨੇਗਾ ਜਾਂ ਹੈਲਮਟ ਪਾਏਗਾ ਇਸ ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਸਰ ਜਿਹੜੇ ਜੋ ਓਵਰ ਸਪੀਡ ਜਾ ਰਹੇ ਨੇ ਉਹਨਾਂ ਦੇ ਕਿੱਦਾਂ ਇਹਦਾ ਚਲਾਨ ਆ ਕੀ ਕਿਸ ਤਰ੍ਹਾਂ ਦਾ ਜੁਰਮਾਨਾ ਓਵਰ ਸਪੀਡ ਜਿਹੜੇ ਓਵਰ ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਆ ਉਹ ਅਸੀਂ ਕਰ ਰਹੇ ਆ ਉਹਨਾਂ ਦਾ ਇਹ ਚਲਾਨ ਜਿਹੜਾ ਕੋਡ ਦਾ ਕਰਦੇ ਉਹ ਕੋਡ ਚ ਭੁਗਤਦੇ ਤੇ ਜਿਹੜਾ ਸਰ ਆਨਲਾਈਨ ਚਲਾਨ ਨੇ ਉਹ ਕਿਹਨਾ ਕਿਹਨਾਂ ਦੇ ਚਲਾਨ ਆ ਆਨਲਾਈਨ ਜਾਂ ਸੀਟ ਬੈਲਟਰ ਆ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿਹਦੀ Google ਪੇਮੈਂਟ ਹੁੰਦੀ ਆ ਵਿਦਆਊਟ ਹੈਲਮਟ 1000 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਜਿਹੜੀ ਆ Google ਪੇਮੈਂਟ ਦੇ ਰਾਹੀਂ ਕਰ ਰਹੇ ਆ ਜਿਹੜਾ ਸੀਟ ਬੈਲਟ ਦਾ ਵਾ ਉਹ 500 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਕਰ ਇਸ ਤਰ੍ਹਾਂ ਜਿਹੜੇ ਜਿਹੜੀਆਂ ਵੱਖ-ਵੱਖ ਨੇ ਜਿਨ੍ਹਾਂ ਦੇ ਵਿੱਚ Google Payment ਦੇ ਜੁਰਮਾਨੇ ਨੇ ਉਹਨਾਂ ਨੇ ਅਸੀਂ ਕਰ ਰਹੇ ਹਾਂ ਤਾਂ ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜਾਦਾ ਹੈਵੀ ਹੋਣ ਕਰਕੇ 5000 10000 ਉਹਦੀ ਜਿਹੜੀ ਆ ਪੇ ਨਾ ਕਰ ਕਰਕੇ ਉਹੋ ਕੋ ਕੇ Google Payment ਵੀ ਨਹੀਂ ਕਰ ਸਕਦੇ ਉਹਨਾਂ ਦੇ ਫਿਰ ਕੋਟ ਦੇ ਕਰਦੇ ਅਸਾ ਜਿਹੜੇ ਬੁਲਟ ਪਟਾਕੇ ਵਾਲੇ ਅਜੇ ਵੀ ਟੋਕ ਚਲਾ ਰਹੇ ਨੇ ਉਹਨਾਂ ਦਾ ਕੀ ਬੁਲਟ ਪਟਾਕੇ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਨੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਤੇ ਥੈਂਕ ਯੂ